ਆ ਤੇ ਵਧੀਆ ਹੋਇਆ ਤੇਰਾ punjabi ਸੂਟ ਬਣ ਗਿਆ। ਮੈਨੂੰ ਤੇ ਹੁਣ ਇਹ ਲੱਗੀ ਹੋਈ ਏ ਕਾਹਲੀ ਕਿ ਕਦੋਂ ਤੇਰੇ punjabi ਸੂਟ ਪਾਇਆ ਵੇਖ ਲਵਾਂ, ਤੂੰ ਕਿੰਨਾ ਕੁ ਫੱਬਦੀ ਏ punjabi ਸੂਟ 'ਚ। ਇਹ ਹੁਣ ਤਾਂ ਨਾ ਉਹ ਘਰ ਵਾਲਾ ਮਸਲਾ ਹੱਲ ਹੋ ਜਾਵੇ, ਬਸ ਜਲਦੀ ਜਲਦੀ ਦੇਖ ਦਿਖਾਈ ਕਰਾ ਦੇਵਾਂ ਮੈਂ ਤੇਰੀ।
ਹਾਂ ਭੈਣਾ,
ਇਹ ਕਿਹਦਾ ਆ ਗਿਆ? ਮੈਨੂੰ ਤੇ ਲੱਗਦਾ ਉਹ ਭਾਈ ਦਾ ਹੀ ਨਾ ਆ ਗਿਆ ਹੋਵੇ ਫੋਨ, ਘਰ ਵਾਲੇ ਦਾ।
ਸੁਣ ਲੈ ਕੀ ਕਹਿੰਦਾ।
ਸੁਣਦੀ ਹੈ ਮੀਨਾ। ਹੈਲੋ, ਇਹ ਮੀਨਾ ਨੂੰ ਵੀ ਮੈਂ ਕਿਸੇ ਖਾਸ ਕੰਮ ਲਈ ਬੁਲਾਇਆ ਹੈ। ਹਲੇ ਟਾਈਮ ਨਹੀਂ ਬਾਬੂ ਜੀ ਦੱਸਣ ਦਾ, ਟਾਈਮ ਆਏ ਤੇ ਮੈਂ ਤੁਹਾਨੂੰ ਦੱਸਾਂਗੀ ਕਿ ਮੀਨਾ ਨੂੰ ਮੈਂ ਕਿਉਂ ਬੁਲਾਇਆ ਹੈ। ਲੈ ਲਓ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲਓ, ਪੀਪਿਆਂ ਦੇ ਢੱਕਣ ਲਵਾ ਲਓ। ਇਹ ਤੇ ਵੀਰਾਂ ਦੀ ਗੁੜੀ ਆਉਂਦੀ ਏ। ਹੋਰ ਪੁੱਤਰ ਠੀਕ ਹੈ?
ਨਾ ਵਧੀਆ ਤਾਰੋ ਭੈਣ, ਕਿਵੇਂ ਹੋ ਤੁਸੀਂ?
ਮੈਂ ਤੇ ਠੀਕ ਠਾਕ ਹਾਂ। ਤੂੰ ਮੈਨੂੰ ਇਹ ਦੱਸ, ਤੇਰੀ ਮੰਮੀ ਦਾ ਕੀ ਹਾਲ ਚਾਲ ਹੈ?
ਮੰਮੀ ਵੀ ਮੇਰੀ ਠੀਕ ਆ ਵੈਸੇ।
ਤੇਰੀ ਮਾਮੀ ਲੜਾਈ ਤੇ ਨਹੀਂ ਕਰਦੀ ਤੁਹਾਡੇ ਨਾਲ?
ਕਰਦੀ ਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਤੇ ਬਾਈ ਠੀਕ ਠਾਕ ਹੋ?
ਸਭ ਠੀਕ ਹੈ ਵੀਰੇ।
ਘਰ ਪਰਿਵਾਰ ਤੇ ਸਭ ਸੁੱਖ ਸਾਂਦ ਏ?
ਬਿਲਕੁਲ ਬਿਲਕੁਲ ਠੀਕ ਹੈ ਵੀਰੇ।
ਤੇ ਬਾਈ ਸਬਜ਼ੀ ਸੁਬਜੀ ਨਹੀਂ ਬੀਜੀ ਐਤਕੀ?
ਕੱਲ ਆਈਏ ਵੀਰੇ, ਹਾਂ ਲਾਈਏ।
ਤੇ ਸਬਜ਼ੀ ਸੁਬਜੀ ਦੇ ਦਿਆ ਕਰੋ ਸਾਨੂੰ।
ਕੋਈ ਜ਼ਰੂਰ ਦੇ ਕੇ ਜਾਇਆ ਕਰਾਂ ਭਾਈ, ਕੋਈ ਨਹੀਂ ਕੀ ਥੋੜਾ ਥੋੜਾ ਹੈ ਸਬਜ਼ੀ ਦਾ।
ਕੋਈ ਗੱਲ ਨਹੀਂ, ਤੁਹਾਡਾ ਹੱਕ ਨਹੀਂ ਰੱਖਦੇ ਅਸੀਂ।
ਕੋਈ ਨਹੀਂ ਵੀਰੇ, ਕੋਈ ਨਹੀਂ।
ਇਹ ਮੇਰੇ ਬਾਬੂ ਜੀ ਬਿਮਾਰ ਹੈ, ਜਦੋਂ ਬਾਬੂ ਜੀ ਠੀਕ ਹੋ ਗਏ ਨਾ ਤੇ ਮੈਂ ਭੇਜ ਦਿਆ ਕਰਾਂਗੀ ਖੇਤ ਦੀ ਰਾਖੀ ਤੁਹਾਡੇ।
ਠੀਕ ਹੈ।
ਉਹ ਖੇਤ ਦੀ ਰਾਖੀ ਕਰ ਲਿਆ ਕਰਾਂਗੇ, ਸਬਜ਼ੀ ਦੇ ਦਿਆ ਕਰਿਓ ਖਾਣ ਜੋਗੀ।
ਠੀਕ ਹੈ ਭਾਈ।
ਸਬਜ਼ੀ ਤੇ ਇਸ ਵਾਰ ਬੜੀ ਮਹਿੰਗੀ ਹੈ।
ਬਿਲਕੁਲ ਬਿਲਕੁਲ, ਬਹੁਤ ਮਹਿੰਗੀ ਹੈ।
ਚੱਲ ਕੋਈ ਨਹੀਂ ਬਾਈ, ਲੰਘਦੇ ਟੱਪਦੇ ਖੈਰ ਸੁੱਖ ਦੱਸ ਦਿਆ ਕਰੋ ਆਪਣੀ।
ਚੰਗਾ ਭਾਈ।
ਠੀਕ ਹੈ। ਲੈ, ਮੀਨਾ ਨੂੰ ਦੇਖਾਂ, ਮੀਨਾ ਨਾਲ ਕਰਦੀ ਆਂ ਰਹਿ ਤੇ ਇਹਨਾਂ ਦਾ ਕਰੀਏ ਮਸਲਾ ਹੱਲ। ਮੀਨਾ, ਏ ਮੀਨਾ।
ਹਾਂ ਭੈਣਾ ਆਈ।
ਆ ਲੈ, ਇਹ ਲੈ ਦੁੱਧ ਤੇ ਮੈਂ ਲੈ ਆਈ ਆਂ।
ਭੈਣਾ ਅੱਜ ਬੜੀ ਦੇਰ ਕਰਤੀ।
ਨਹੀਂ ਦੱਸਦੀ ਆਂ ਤੈਨੂੰ, ਮੇਰੀਆਂ ਤਾਂ ਸੱਚੀ ਲੱਤਾਂ ਦਰਦ ਕਰਨ ਲੱਗ ਗਈਆਂ। ਸਰਪੰਚ ਦੇ ਘਰ ਦੀ ਵੀ ਵਾਹਵਾ ਵਾਟ ਪੈ ਜਾਂਦੀ ਹੈ, ਦੇਰ ਤੇ ਪਤਾ ਕਿਉਂ ਲੱਗ ਗਈ। ਇਹ ਰਸਤੇ 'ਚ ਮੈਨੂੰ ਵਿਕਰ ਵਿਚੋਲੇ ਦਾ ਫੋਨ ਆ ਗਿਆ।
ਕੀ ਕਹਿੰਦਾ ਸੀ ਬੀਕਰ ਬਾਈ?
ਉਹ ਤੇ ਵਿਚਾਰਾ ਇਹੀ ਕਹਿੰਦਾ ਸੀ, ਕਹਿੰਦਾ ਉਹ ਬੁੱਢੀ ਹੈ ਨਾ ਆ ਵੀਰਾਂ ਦੀ ਸੱਸ, ਉਹਨੂੰ ਤੇ ਕਾਹਲ ਲੱਗੀ ਹੋਈ ਹੈ ਕਿ ਮੇਰੇ ਮੁੰਡੇ ਦਾ ਦੂਜਾ ਰਿਸ਼ਤਾ ਹੋ ਜਾਵੇ।
ਹਾਂ ਹਾਂ।
ਕਹਿੰਦਾ ਰੋਜ਼ ਕਹਿੰਦੀ ਹੈ, ਬੜਾ ਪਰੇਸ਼ਾਨ ਕਰਦੀ ਹੈ ਕਿ ਮੇਰੇ ਮੁੰਡੇ ਨੂੰ ਜਲਦੀ ਜਲਦੀ ਰਿਸ਼ਤਾ ਕਰਵਾ ਦੇ।
ਕਿੰਨੀ ਖਰਾਬ ਬੁੜੀ ਏ।
ਪੁੱਛ ਨਹੀਂ ਉਹ ਤੇ ਕਿੰਨੀ ਖਰਾਬ ਹੈ। ਹੁਣ ਉਹ ਕਹਿੰਦਾ ਵਿਚਾਰਾ ਤੇ ਤਾਰੋ ਭੈਣੇ ਛੇਤੀ ਛੇਤੀ ਮਸਲਾ ਹੱਲ ਕਰ।
ਵਿਚਾਰੀ ਵੀਰਾਂ ਦਾ ਹਾਲ ਚਾਲ ਤਾਂ ਕੀ ਪੁੱਛਣਾ ਸੀ, ਉਹ ਤਾਂ ਉਹਦਾ ਦੂਜਾ ਵਿਆਹ ਕਰਨ ਨੂੰ ਤਿਆਰ ਹੋ ਰਹੀ ਏ।
ਉਹ ਤੇ ਕਦੋਂ ਦੀ ਤਿਆਰ ਹੈ ਦੂਜਾ ਵਿਆਹ ਕਰਨ ਨੂੰ। ਵੀਰਾਂ ਦਾ ਉਹਨੇ ਕੀ ਹਾਲ ਪੁੱਛਣਾ ਵਿਚਾਰੀ ਦਾ, ਵੀਰਾਂ ਦਾ ਕੀ ਹਾਲ ਪੁੱਛੇਗੀ, ਉਹ ਤੇ ਆਪਣੀ ਪੋਤਰੀ ਦਾ ਹਾਲ ਨਹੀਂ ਪੁੱਛਦੀ।
ਸੱਚੀ ਤਾਰੋ ਭੈਣ ਬੜੀ ਗੰਦੀ ਆ ਬੁੱਢੀ।
ਹੁਣ ਮੈਂ ਤੇ ਕਹਿ ਤਾ ਵਿਕਰ ਵਿਚੋਲੇ ਨੂੰ, ਮੈਂ ਕਿਹਾ ਕੋਈ ਨਹੀਂ ਵੀਰੇ, ਕਰਦੀ ਆ ਮੈਂ ਮਸਲਾ ਹੱਲ, ਮੈਨੂੰ ਤੇ ਮੈਂ ਕਿਹਾ ਤੇਰੇ ਨਾਲੋਂ ਵੱਧ ਫਿਕਰ ਏ। ਹੁਣ ਉਹ ਕਹਿੰਦਾ ਸੀ ਕਿ ਦੇਖ ਦਿਖਾਈ ਦੀ ਗੱਲ ਕਰਨੀ ਸੀ, ਤੇਰੀ ਦੇਖ ਦਿਖਾਈ ਕਰਾਉਣੀ ਹੈ ਨਾ।
ਉਹ ਘਰ ਪੁੱਛਦੀ ਫਿਰਦੀ ਸੀ, ਮੈਂ ਉਹ ਘਰ ਤੇ ਪੁੱਛਣ ਗਈ ਸਾਂ।
ਹਾਂ ਸੱਚ ਤਾਰੋ ਭੈਣ, ਤੂੰ ਘਰ ਦੇਖਣ ਗਈ ਸੀ ਨਾ ਦੇਖ ਦਿਖਾਈ ਵਾਲਾ, ਕੀ ਬਣਿਆ?
ਉਹ ਘਰ ਦਾ ਮਾਲਕ ਘਰੇ ਨਹੀਂ ਸੀ। ਉਹਦੇ ਪਰਿਵਾਰ ਨੂੰ ਤੇ ਮੈਂ ਕਹਿ ਕੇ ਆਈ ਹਾਂ ਕਿ ਜਦੋਂ ਵੀ ਬਾਈ ਆ ਗਿਆ ਨਾ ਤੇ ਮੇਰੀ ਗੱਲ ਕਰਵਾ ਦਿਓ ਜੀ। ਹੁਣ ਜਦੋਂ ਘਰੇ ਆਏਗਾ ਤੇ ਉਹ ਫੋਨ ਕਰਨਗੇ, ਫਿਰ ਪਤਾ ਲੱਗੇਗਾ। ਵੈਸੇ ਤੇ ਉਹ ਕਹਿੰਦਾ ਸੀ ਕਿ ਮੈਂ ਸੌ ਪਰਸੈਂਟ ਤੁਹਾਡਾ ਮਸਲਾ ਹੱਲ ਕਰ ਦਿਆਂਗਾ ਭੈਣੇ। ਹੁਣ ਘਰ ਮਿਲ ਜਾਵੇ ਤੇ ਦੇਖ ਦਿਖਾਈ ਕਰਾਈਏ, ਨਹੀਂ ਤੇ ਉਹ ਬੁੱਢੀ ਪਤਾ ਨਹੀਂ ਉਹ ਬਿੱਕਰ ਵਿਚੋਲੇ ਨੂੰ ਰੋਜ਼ ਵਿਚਾਰੇ ਨੂੰ ਪਰੇਸ਼ਾਨ ਕਰਦੀ ਏ।
ਹਾਂ ਭੈਣਾ, ਜਲਦੀ ਤੇ ਮਸਲਾ ਹੱਲ ਹੋ ਜੇ।
ਇਹ ਮੀਨਾ, ਤੂੰ ਨਾ ਘੁੱਟ ਚਾਹ ਦੀ ਬਣਾ ਵਧੀਆ ਜੀ। ਚਾਹ ਪੀ ਕੇ ਨਾ ਬੰਗੂ ਟੇਲਰ ਕੋਲੇ ਚੱਲਦੇ ਆਂ, ਆਪਾਂ ਤੇਰਾ ਸੂਟ ਫੜ ਕੇ ਤਾਂ ਲੈ ਆਈਏ। ਕੀ ਪਤਾ ਆਪਾਂ ਨੂੰ ਕਦੋਂ ਦੇਖ ਦਿਖਾਈ ਕਰਨੀ ਪੈ ਜਾਵੇ, ਕਦੋਂ ਉਹਦਾ ਫੋਨ ਆ ਜਾਵੇ ਬਾਈ ਦਾ।
ਹਾਂ ਭੈਣ, ਤੂੰ ਬੈਠ ਉੱਥੇ ਜਾ ਕੇ, ਮੈਂ ਚਾਹ ਬਣਾਉਣੀ ਆ, ਠੀਕ ਹੈ?
ਵਧੀਆ ਜੀ ਚਾਹ ਬਣਾ ਲਈ। ਆ ਬਾਬੂ ਜੀ ਵੀ ਆਉਂਦੇ ਹੋਣੇ ਕਿ ਆ ਗਏ?
ਨਹੀਂ, ਆਏ ਨਹੀਂ ਹੈ ਅਜੇ।
ਚਲ ਪੱਤੀ ਵਾਹਵਾ ਸਾਰੀ ਪਾ ਲਈ, ਮੇਰੇ ਤਾਂ ਸਿਰ ਤੇ ਲੱਤਾਂ ਬੜੀਆਂ ਦਰਦ ਕਰੀ ਜਾਂਦੀਆਂ ਸੱਚੀ।
ਹਾਂ ਤੂੰ ਬੈਠ ਉੱਥੇ, ਮੈਂ ਚਾਹ ਬਣਾ ਕੇ ਲੈ ਆਉਣੀ ਆ।
ਬਣਾ ਲੈ ਫਟਾਫਟ।
ਚੱਲ ਆ ਬੈਠੀ ਵੀਰਾਂ ਪੁੱਤ।
ਆ ਗਏ ਬਾਪੂ ਜੀ?
ਹਾਂ ਪੁੱਤ, ਆ ਗਿਆ ਮੈਂ।
ਚਲ ਆ ਦੋ ਕੁ ਭਾਂਡੇ ਰਹਿ ਗਏ, ਮੈਂ ਨਾ ਭਾਂਡੇ ਮਾਂਜ ਕੇ ਤੁਹਾਨੂੰ ਫੜਾਉਣੀ ਆ ਚਾਹ ਪਾਣੀ।
ਚੱਲ ਕੋਈ ਨਹੀਂ ਪੁੱਤ, ਚਾਹ ਤਾਂ ਮੈਂ ਸਰਪੰਚ ਕੋਲੇ ਪੀ ਆਇਆ। ਮੈਂ ਨਾ ਸਰਪੰਚ ਸਾਹਿਬ ਕੋਲ ਗਿਆ ਸੀ ਆਪਣੇ ਪਿੰਡ ਵਾਲੇ ਕੋਲੇ, ਤੇ ਉਹ ਤੁਹਾਡੇ ਪਿੰਡ ਵਾਲੇ ਸਰਪੰਚ ਨਾਲ ਗੱਲ ਕੀਤੀ, ਤੇਰੇ ਸਹੁਰਿਆਂ ਵਾਲੇ ਸਰਪੰਚ ਨਾਲ।
ਅੱਛਾ ਬਾਪੂ ਜੀ,
ਹਾਂ, ਉਹ ਕਹਿੰਦਾ ਬਾਪੂ ਜੀ ਆਪਾਂ ਪਰਸੋਂ ਚੱਲਾਂਗੇ ਪੰਚਾਇਤ ਲੈ ਕੇ ਸਾਰੀ, ਉਹਨਾਂ ਨਾਲ ਕਰਦਾਂ ਗੱਲਬਾਤ। ਹੁਣ ਨਾ ਤੂੰ ਫਿਕਰ ਕਰ, ਮੈਨੂੰ ਤਾਂ ਲੱਗਦਾ ਨਾ ਆਪਣਾ ਮਸਲਾ ਛੇਤੀ ਹੱਲ ਹੋ ਜਾਊਗਾ।
ਅੱਛਾ ਬਾਪੂ ਜੀ, ਚੱਲ ਵਧੀਆ ਜੇ ਕੋਈ ਹੱਲ ਹੋ ਜੇ ਤਾਂ। ਮੈਨੂੰ ਤਾਂ ਸੱਚੀ ਹੀ ਲੱਗਦਾ ਰਹਿੰਦਾ ਆਹ ਸਾਰਾ ਕਲੇਸ਼ ਮੇਰੇ ਕਰਕੇ ਆ ਘਰੇ, ਤੇਰੀ ਜਾਨ ਵੀ ਔਖੀ ਕਰ ਰੱਖੀ ਆ। ਮੈਂ ਤਾਂ ਕਹਿਨੀ ਆ ਕੋਈ ਹੋ ਜੇ ਮੇਰਾ ਮਸਲਾ ਹੱਲ ਤਾਂ ਮੈਂ ਆਪਦੇ ਘਰੇ ਜਾਵਾਂ। ਆਪਦੇ ਘਰੇ ਵੀ ਆਹੀ ਛਿੱਤਰ ਖਾਣੇ ਆ, ਜਦੋਂ ਇੱਥੇ ਵੀ ਉਹੀ ਖਾਣੀ ਆ। ਨਾਲੇ ਉਹ ਜਵਾਕੜੀ ਆ ਵਿਚਾਰੀ, ਆ ਇੰਨੀ ਲੜਾਈ ਕਲੇਸ਼ ਦੇਖ ਦੇਖ ਕੇ ਉਹਦੇ ਕੀ ਅਸਰ ਪੈਂਦਾ ਉਹ ਦਿਮਾਗ ਤੇ।
ਹੋਰ ਪੁੱਤ, ਹੋਰ ਪੁੱਤ, ਆਪਣੇ ਪਿੰਡ ਵਾਲੇ ਸਰਪੰਚ ਨੇ ਨਾ ਤੁਹਾਡੇ ਪਿੰਡ ਜੇ ਤੇਰੇ ਸਹੁਰਿਆਂ ਦਾ ਸਰਪੰਚ ਆ ਨਾ, ਉਹਦੇ ਨਾਲ ਵਾਹਵਾ ਚਿਰ ਗੱਲ ਕੀਤੀ ਹੈ ਮੇਰੇ ਬੈਠੇ ਤੋਂ।
ਹੇ ਮੀਨਾ, ਆ ਤੇ ਵਧੀਆ ਹੋਇਆ ਤੇਰਾ ਪੰਜਾਬੀ ਸੂਟ ਬਣ ਗਿਆ। ਮੈਨੂੰ ਤੇ ਹੁਣ ਇਹ ਲੱਗੀ ਹੋਈ ਹੈ ਕਾਹਲੀ ਕਿ ਕਦੋਂ ਤੇਰੇ ਪੰਜਾਬੀ ਸੂਟ ਪਾਇਆ ਵੇਖ ਲਵਾਂ, ਤੂੰ ਕਿੰਨਾ ਕੁ ਫੱਬਦੀ ਹੈ ਪੰਜਾਬੀ ਸੂਟ 'ਚ।
ਹਾਂ ਭੈਣਾ, ਇਹ ਤਾਂ ਹੈ। ਚੱਲ ਆਈ ਵੀ ਮੈਂ ਇੰਨੀ ਦੂਰੋਂ, ਚਲੋ ਕੋਈ ਪੁੰਨ ਦਾ ਕੰਮ ਕਰਕੇ ਹੀ ਜਾਵਾਂ।
ਸੱਚੀ ਗੱਲ ਏ ਮੀਨਾ, ਇਹ ਵੀਰਾਂ ਦਾ ਨਾ ਤੈਨੂੰ ਬੜਾ ਪੁੰਨ ਲੱਗੇਗਾ ਵਿਚਾਰੀ ਦਾ, ਨਹੀਂ ਤੇ ਹੁਣ ਨੂੰ ਬੁੱਢੀ ਨੇ ਆਪਣੇ ਮੁੰਡੇ ਦਾ ਹੋਰ ਵਿਆਹ ਕਰ ਦੇਣਾ ਸੀ। ਇਹ ਤੇ ਬਿੱਕਰ ਵਿਚੋਲੇ ਨੂੰ ਮੈਂ ਤੇਰਾ ਲਾਰਾ ਲਾਇਆ ਹੋਇਆ ਏ, ਤੇਰੀ ਦੇਖ ਦਿਖਾਈ ਕਰਾਉਣੀ ਏ, ਬਸ ਸੂਟ ਤੇ ਤੇਰਾ ਬਣ ਗਿਆ ਏ। ਇਹ ਹੁਣ ਤਾਂ ਨਾ ਉਹ ਘਰ ਵਾਲਾ ਮਸਲਾ ਹੱਲ ਹੋ ਜਾਵੇ, ਬਸ ਜਲਦੀ ਜਲਦੀ ਦੇਖ ਦਿਖਾਈ ਕਰਾ ਦੇਵਾਂ ਮੈਂ ਤੇਰੀ।
ਹਾਂ ਭੈਣਾ।
ਇਹ ਕਿਹਦਾ ਆ ਗਿਆ? ਮੈਨੂੰ ਤੇ ਲੱਗਦਾ ਉਹ ਭਾਈ ਦਾ ਹੀ ਨਾ ਆ ਗਿਆ ਹੋਵੇ ਫੋਨ, ਘਰ ਵਾਲੇ ਦਾ।
ਸੁਣ ਲੈ ਕੀ ਕਹਿੰਦਾ।
ਸੁਣਦੀ ਹੈ ਮੀਨਾ। ਹੈਲੋ ਬਾਈ, ਸਤਿ ਸ੍ਰੀ ਅਕਾਲ। ਹਾਂ ਹਾਂ ਬਾਈ, ਮੈਂ ਤੇ ਉਡੀਕੀ ਜਾਂਦੀ ਸੀ ਕਿ ਬਾਈ ਦਾ ਕਦੋਂ ਫੋਨ ਆਵੇ। ਮੇਰਾ ਤੇ ਬੜਾ ਵੱਡਾ ਕੰਮ ਅੜਿਆ ਹੋਇਆ ਹੈ ਘਰ ਪਿੱਛੇ। ਹਾਂ ਕੋਈ ਗੱਲ ਨਹੀਂ ਵੀਰੇ, ਬਸ ਇੱਕ ਦੋ ਦਿਨਾਂ ਤੱਕ ਆ ਜਾਵਾਂਗੀ। ਇਹ ਕੁੜੀ ਦੇ ਕੱਪੜੇ ਕੁੱਪੜੇ ਬਣਵਾਉਣੇ ਸੀ, ਮੈਂ ਟੇਲਰ ਕੋਲੋਂ ਆਈ ਜਾਂਦੀ ਹਾਂ ਕੱਪੜੇ ਫੜ ਕੇ। ਬਸ ਇੱਕ ਦੋ ਦਿਨਾਂ ਦੀ ਗੱਲ ਹੈ, ਕੱਲ ਜਾਂ ਪਰਸੋਂ ਬਸ ਆ ਜਾਵਾਂਗੇ। ਜਿਉਂਦਾ ਵਸਦਾ ਰਹਿ ਬਾਈ। ਇਹ ਤੇ ਬਾਈ ਬੜਾ ਪੁੰਨ ਦਾ ਕੰਮ ਹੈ, ਤੇਰਾ ਵੀ ਇਸ ਪੁੰਨ ਦੇ ਵਿੱਚ ਹਿੱਸਾ ਪੈ ਗਿਆ, ਤੂੰ ਇਹੀ ਸਮਝ। ਠੀਕ ਹੈ ਬਾਈ, ਠੀਕ ਹੈ, ਸਤਿ ਸ੍ਰੀ ਅਕਾਲ ਬਾਈ। ਜਿਉਂਦਾ ਵਸਦਾ ਰਹੇ ਵਿਚਾਰਾ, ਭਗਵਾਨ ਭਲਾ ਕਰੇ ਇਹਦਾ।
ਕੀ ਕਹਿੰਦਾ?
ਇਹ ਤੇ ਘਰ ਵਾਲੇ ਦਾ ਹੀ ਫੋਨ ਸੀ, ਜਿਹਦੇ ਘਰੇ ਤੇਰੀ ਦੇਖ ਦਿਖਾਈ ਨਹੀਂ ਕਰਾਉਣੀ, ਉਸੇ ਬਾਈ ਦਾ ਫੋਨ ਸੀ।
ਹਾਂ ਹਾਂ। ਅੱਛਾ।
ਚੱਲ ਮੀਨਾ, ਇਹ ਤੇ ਆਪਣੇ ਦੋਨੋਂ ਮਸਲੇ ਹੱਲ ਹੋ ਗਏ ਨੇ, ਅੱਗੇ ਵੀ ਭਗਵਾਨ ਭਲੀ ਕਰੇ ਬਸ। ਆ ਜੇ ਮੀਨਾ, ਬਾਬੂ ਜੀ ਘਰੇ ਆ ਗਏ ਹੋਣੇ।
ਉਹ ਸਰਪੰਚ ਨੇ ਵੀ ਹੌਸਲਾ ਦਿੱਤਾ, ਕੋਈ ਨਾ ਭਾਈ ਮੈਂ ਤੁਹਾਡੇ ਨਾਲ ਹਾਂ ਤੇ ਆਪਾਂ ਪਰਸੋਂ ਪੰਚਾਇਤ ਲੈ ਕੇ ਚੱਲਾਂਗੇ।
ਸ਼ੁਕਰ ਆ, ਸ਼ੁਕਰ ਆ ਰੱਬਾ ਤੇਰਾ, ਜੇ ਇਹ ਕਲੈਣੀ ਸਾਡੇ ਬਾਹਰ ਚ ਉੱਠ ਜੇ, ਪੰਚਾਇਤ ਲੈ ਕੇ ਵਗ ਜਾਣ ਤੇ ਇਹਨੂੰ ਉੱਥੇ ਹੀ ਰੱਖ ਲੈਣ, ਇੱਧਰ ਆ ਵੀ ਨਾ।
ਕੀ ਹੋ ਗਿਆ ਭੈਣੇ, ਕਿਵੇਂ ਰੱਬ ਦਾ ਬਾਹਲੀ ਸ਼ੁਕਰੀਆ ਅਦਾ ਕਰੀ ਜਾਂਦੀ ਆ?
ਕਹਿੰਦੇ ਤੁਹਾਡਾ ਕੋਈ ਨਾ ਕੋਈ ਤਾਂ ਮਸਲਾ ਹੱਲ ਕਰਾਂਗੇ ਆਪਾਂ।
ਕੀ ਪਤਾ ਬਾਪੂ ਜੀ, ਕੀ ਪਤਾ ਬਾਪੂ ਜੀ ਕੋਈ ਮੋਸਰ ਗੱਲ ਦਾ ਬਣ ਜੇ।
ਹੌਸਲਾ ਤਾਂ ਪੁੱਤ ਬਹੁਤ ਦਿੱਤਾ ਹੈਗਾ।
ਸਦਾ ਸਦਾ ਤਾਂ ਨਹੀਂ ਬੰਦੇ ਦਾ ਦਿਮਾਗ ਉਹੋ ਜਿਹਾ ਰਹਿੰਦਾ ਹੁੰਦਾ।
ਹੋਰ ਪੁੱਤ ਕੀ ਪਤਾ ਕੋਈ ਤੇਰੇ ਸੱਸ ਦੇ ਸਿਰ 'ਚ ਕੀ ਪਾਇਆ ਕਿਸੇ ਨੇ, ਉਹੀ ਕੁਛ ਮਾੜਾ ਮੋਟਾ ਨੀਵੀਂ ਹੋ ਜੇ।
ਕਾਹਨੂੰ ਪਾਇਆ ਬਾਪੂ ਜੀ ਸਿਰ 'ਚ ਕਿਸੇ ਨੇ ਕੁਛ? ਆਹੀ ਹੈ ਬਸ, ਆ ਨੌਕਰੀ ਮਿਲ ਗਈ, ਪੈਸੇ ਦਾ ਹੰਕਾਰ ਹੋ ਗਿਆ। ਇਹ ਵਹਿਮ ਹੋ ਰਿਹਾ ਵੀ ਪਤਾ ਨਹੀਂ ਅਸੀਂ ਕਿੱਡੇ ਕੁ ਤਕੜੇ ਘਰ ਦੀ ਵਿਆਹ ਕੇ ਲਿਆਵਾਂਗੇ, ਕਿੰਨਾ ਕੁ ਸਮਾਨ ਦੇਣਗੇ, ਆਹੀ ਰੌਲਾ।
ਉਹ ਰੱਬ ਤੋਂ ਨਹੀਂ ਡਰਦੇ ਪੁੱਤ, ਉਹ ਰੱਬ ਵੀ ਹੈਗਾ ਹਜੇ ਉੱਤੇ। ਕਿਸੇ ਦਾ ਘਰ ਪੱਟ ਕੇ ਆਪਦਾ ਘਰ ਵਸਾਉਣਾ, ਉਹ ਨਹੀਂ ਘਰ ਵਸਦਾ ਕਦੇ ਵੀ। ਤੇ ਤੂੰ ਇੱਥੇ ਵਿਲਕਦੀ ਐ, ਅੱਛਾ ਉਹ ਦੂਜਾ ਵਿਆਹ ਕਰਾ ਲੂ, ਕਦੇ ਸੁਖੀ ਰਹੂਗਾ? ਕਦੇ ਵੀ ਨਹੀਂ ਪੁੱਤ ਸੁਖੀ ਰਹਿੰਦਾ ਉਹ, ਕਦੇ ਵੀ ਨਹੀਂ ਰਹਿੰਦਾ ਉਹ।
ਗੱਲ ਤਾਂ ਤੁਹਾਡੀ ਸਹੀ ਹੈ ਬਾਪੂ ਜੀ, ਮੈਨੂੰ ਤਾਂ ਨਾ ਵਿਚਾਰੀ ਇਹ ਜਵਾਕੜੀ ਤੇ ਵਾਲਾ ਤਰਸ ਆਉਂਦਾ।
ਕਦੇ ਉਹਨੂੰ ਪਿਓ ਵਾਲਾ ਪਿਆਰ ਨਹੀਂ ਮਿਲਿਆ। ਝਿੜਕਾਂ ਹੀ ਝਿੜਕਾਂ, ਝਿੜਕਾਂ ਹੀ ਝਿੜਕਾਂ। ਜੇ ਜਵਾਕੜੀ ਮੇਰੇ ਕੋਲੇ ਦੋ ਮਿੰਟ ਬਹਿ ਜਾਊ ਤਾਂ ਭਾਬੀ ਝਰਕ ਦੇਣੇ ਬਾਂਹ ਫੜ ਕੇ ਮੈਨੂੰ ਉਠਾ ਦਿੰਦੀ ਹੈ ਵੀ ਕੋਈ ਕੰਮ ਕਰ ਲੈ।
ਪਤੀ ਹੈ ਪੁੱਤ ਮੈਨੂੰ ਸਾਰਾ, ਬਸ ਚੁੱਪ ਹੀ ਚੰਗੀ ਹੈ। ਕੋਈ ਨਾ ਪੁੱਤ, ਹੁਣ ਤਾਂ ਮੈਂ ਲੈ ਲਾ ਮਸਲਾ ਛੇਤੀ ਹੱਲ ਹੋ ਜੂ ਆਪਣਾ।
ਇੱਕ ਤਾਂ ਰੱਬ ਦਾ ਕਰਦੀ ਸੀ, ਦੂਜਾ ਤੇਰਾ ਕਰਦੀ ਸੀ। ਦੇਖ ਲੈ ਬੁੜਾ ਕਹੀ ਜਾਂਦਾ ਉਹਨੂੰ, ਕਹਿੰਦਾ ਸਵੇਰੇ ਪੰਚਾਇਤ ਲੈ ਕੇ ਚੱਲਣੀ ਆ, ਇਹਦੇ ਸਹੁਰੇ ਜਾਣਗੇ।
ਅੱਛਾ,
ਸ਼ੁਕਰ ਆ ਬਾਈ ਜੇ ਤੂੰ ਇੰਨਾ ਕੁ ਖੜਕਾ ਦੜਕਾ ਨਾ ਕਰਦਾ ਨਾ, ਇਹਨੇ ਤਾਂ ਨਹੀਂ ਸੀ ਮੇਰੇ ਵਾਰ ਚ ਉੱਠਣਾ ਅੱਜ।
ਇਹ ਤਾਂ ਛਿੰਦੀ ਹਜੇ ਆਪਾਂ ਸ਼ੇਰ ਜੋ ਪੂਣੀ ਕੱਤੀ ਸੀ, ਤੇ ਜੇ ਗਾਹਾਂ ਵਾਲੀ ਆਪਾਂ ਗਰਾਰੀਆਂ ਡਾਉਂਦੇ ਨਾ, ਇਹ ਤਾਂ ਆਪਾਂ ਹੱਥ ਨੂੰ ਭਜਾ ਦਿੰਦੇ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਇੰਨੀ ਕੁ ਹੋ ਗਈ ਬਹੁਤ ਹੈ।
ਲੈ ਆ ਜਾ ਮੀਨਾ, ਤੂੰ ਨਾ ਪਹਿਲਾਂ ਤੇ ਮੈਨੂੰ ਸੂਟ ਪਾ ਕੇ ਦਿਖਾ,
ਚੱਲ ਭੈਣਾ, ਤੈਨੂੰ ਪਹਿਲਾਂ ਸੂਟ ਹੀ ਪਾ ਕੇ ਦਿਖਾਉਣੀ ਆ ਮੈਂ।
ਮੈਂ ਤੇ ਦੇਖਣਾ ਹੈ ਤੂੰ ਕਿੰਨਾ ਕੁ ਫੱਬਦੀ ਹੈ punjabi ਸੂਟ ਦੇ ਵਿੱਚ। ਦੇਖ ਲੈ ਕਿੱਦਾਂ ਦਾ ਸੀਤਾ ਹੈ, ਜੇ ਕੋਈ ਕਮੀ ਹੋਈ ਨਾ ਤੇ ਬੰਗੂ ਟੇਲਰ ਦੀ ਤੇ ਮੈਂ ਰੇਲ ਬਣਾ ਦਾਂਗੀ।
ਹਾਂ ਕੋਈ ਹਾਂ ਹਾਂ ਕੋਈ ਨਾ ਭੈਣਾ, ਮੈਂ ਦੇਖਦੀ ਹਾਂ ਪਾ ਕੇ।
ਆ ਜਾ ਜਲਦੀ ਜਲਦੀ, ਦੇਖਦੇ ਆ ਮੀਨਾ ਦੇ ਕਿੱਦਾਂ ਦਾ ਲੱਗਦਾ ਹੈ ਸੂਟ। punjabi ਸੂਟ 'ਚ ਤੇ ਮੀਨਾ ਇੰਨਾ ਫੱਬੇਗੀ ਕਿ ਬੁੱਢੀ ਦੀਆਂ ਅੱਖਾਂ ਦੇਖਦੀਆਂ ਰਹਿ ਜਾਣਗੀਆਂ। ਬੁੱਢੀ ਨੇ ਤੇ ਹਿੱਲਣਾ ਨਹੀਂ ਮੀਨਾ ਨੂੰ ਵੇਖ ਕੇ। ਐਡਾ ਕੱਦ ਕਾਠ ਹੈ ਉਹਦਾ, ਮੁੰਡਾ ਤੇ ਕੁਛ ਵੀ ਨਹੀਂ ਹੈ ਮੀਨਾ ਦੇ ਸਾਹਮਣੇ। ਨਹੀਂ ਆ ਜਾ ਮੀਨਾ, ਕੀ ਕਰਨ ਲੱਗ ਗਈ ਹੈ?
ਪਹਿਲੀ ਵਾਰੀ ਸੂਟ ਪਾਇਆ, ਤਾਰੋ ਬਹਿਣ ਨੂੰ ਦਿਖਾਉਣੀ ਆ, ਪਤਾ ਨਹੀਂ ਕਿਹੋ ਜਿਹਾ ਲੱਗਦਾ। ਤਾਰੋ ਬਹਿਣਾ।
ਹਾਂ ਮੀਨਾ। ਹਾਏ ਹਾਏ ਮੈਂ ਮਰ ਜਾਵਾਂ ਮੀਨਾ, ਤੂੰ ਤੇ ਬੜੀ ਸੋਹਣੀ ਸੁਨੱਖੀ ਪੰਜਾਬਣ ਮੁਟਿਆਰ ਲੱਗਦੀ ਏ, ਬੜੀ ਰੂਪ ਫੱਬਿਆ ਏ ਤੈਨੂੰ ਤੇ।
ਭੈਣਾ, ਮੈਨੂੰ ਤਾਂ ਫਿਕਰ ਜਿਹਾ ਹੋ ਗਿਆ, ਮੈਂ ਪਤਾ ਨਹੀਂ ਕਿੱਦਾਂ ਦੀ ਲੱਗਾਂਗੀ।
ਤੂੰ ਤੇ ਬੜੀ ਸੋਹਣੀ ਲੱਗਦੀ ਏ, ਐਨੀ ਤੇ ਤੂੰ ਆਪਣੇ ਵਾਲੇ ਕੱਪੜਿਆਂ 'ਚ ਨਹੀਂ ਸੋਹਣੀ ਲੱਗਦੀ ਮੈਨੂੰ, ਜਿੰਨੀ punjabi ਸੂਟ 'ਚ ਸੋਹਣੀ ਲੱਗਦੀ ਪਈ ਏ।
ਚੱਲ ਭੈਣਾ, ਸੂਟ ਤਾਂ ਤਾਂ ਠੀਕ ਹੈ, ਪਰ ਜਿਹੜੀ ਆਪਣੀ ਬੋਲੀ ਹੈ।
ਇਹ ਤੂੰ ਕਿਉਂ ਫਿਕਰ ਕਰਦੀ ਏ ਮੀਨਾ, ਇਹ ਤਾਰੋ ਕੋਲੇ ਸਾਰੇ ਮਸਲਿਆਂ ਦਾ ਹੱਲ ਏ। ਆ ਜਾ ਤੈਨੂੰ ਮੈਂ ਸਿਖਾਨੀ ਆ punjabi ਬੋਲੀ।
ਤੂੰ ਨਾ ਘਬਰਾ, ਮੈਂ ਤਾਂ ਲੱਗਦਾ ਸੱਚੇ ਪਾਤਸ਼ਾਹ ਸੁਣੂ ਆਪਣੀ। ਮੇਰੇ ਜਿਉਂਦੇ ਜੀ ਹੋ ਜੇ ਤੇਰਾ, ਤੂੰ ਆਪਦੇ ਪਿੰਡ ਵਗ ਜੇ, ਸਹੁਰੇ ਘਰੇ ਵਸ ਜਾ ਪੁੱਤ ਜਾ ਕੇ ਤੂੰ, ਮੈਂ ਸੌਖਾ ਮਰ ਜੂੰਗਾ। ਕੋਈ ਨਾ, ਤੂੰ ਘਬਰਾ ਨਾ। ਹਾਏ ਆਏ ਹਾਏ।
ਕੀ ਆ ਵਿਚਾਰਾ ਬਾਪੂ ਵੀ ਦਿਨ ਰਾਤ ਮੇਰੇ ਬਾਰੇ ਸੋਚਦਾ ਰਹਿੰਦਾ। ਜੇ ਕਿਤੇ ਮੇਰੇ ਨਾਲ ਆ ਕੁਛ ਨਾ ਹੋਇਆ ਹੁੰਦਾ ਤਾਂ ਇਹਦੀ ਜਾਨ ਤਾਂ ਸੌਖੀ ਹੁੰਦੀ। ਮੇਰੇ ਕਰਕੇ ਇਹਦੀ ਵੀ ਰੋਟੀ ਦੁੱਭਰ ਹੋ ਰਹੀ ਹੈ ਵਿਚਾਰੇ ਦੀ।
ਮੈਂ ਤਾਂ ਕਹਿਣੀ ਆ ਇਹਨੂੰ ਉੱਥੇ ਹੀ ਰੱਖ ਲੈਣ, ਮੁੜ ਕੇ ਆਵੇ ਨਾ। ਚੱਲ ਮੈਂ ਮਾੜਾ ਜਿਹਾ ਜਾ ਕੇ ਆਉਣੀ ਆ ਬਾਹਰ ਨੂੰ।
ਐਂ ਕਰੀਂ, ਇੱਕ ਖੁਸ਼ੀ ਪਰਸ ਨੇ ਕੜਾਹ ਬਣਾ ਲਈ।
ਕੋਈ ਨਾ ਕੋਈ ਨਾ ਬਾਈ, ਠੀਕ ਆ, ਚੰਗਾ।
ਚੰਗਾ, ਚੱਲ ਮੈਂ ਅੰਦਰ ਹੀ ਬੈਠਾ, ਮਾਰ ਕੇ ਗੇੜਾ ਭਾਜਾ।
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ। ਇਹ ਤੇ ਵੀਰਾਂ ਦੀ ਗੁੜੀ ਆਉਂਦੀ ਏ।
ਹੋਰ ਪੁੱਤਰ ਠੀਕ ਹੈ?
ਨਾ ਵਧੀਆ ਤਾਰੋ ਭੈਣ, ਕਿਵੇਂ ਹੋ ਤੁਸੀਂ?
ਮੈਂ ਤੇ ਠੀਕ ਠਾਕ ਹਾਂ। ਤੂੰ ਮੈਨੂੰ ਇਹ ਦੱਸ, ਤੇਰੀ ਮੰਮੀ ਦਾ ਕੀ ਹਾਲ ਚਾਲ ਹੈ?
ਮੰਮੀ ਵੀ ਮੇਰੀ ਠੀਕ ਆ ਵੈਸੇ।
ਤੇਰੀ ਮਾਮੀ ਲੜਾਈ ਤੇ ਨਹੀਂ ਕਰਦੀ ਤੁਹਾਡੇ ਨਾਲ?
ਕਰਦੀ ਆ।
ਚੱਲ ਕੋਈ ਨਹੀਂ ਪੁੱਤ, ਤੂੰ ਨਾ ਪੜ੍ਹ ਲਿਖ ਕੇ ਸਿਆਣੀ ਬਣੀ ਚੰਗਾ, ਤੇਰੀ ਮੰਮੀ ਨੂੰ ਸੁੱਖ ਦੇਈਂ ਵੱਡੀ ਹੋ ਕੇ।
ਠੀਕ ਆ ਤਾਰੋ ਭੈਣ।
ਤੇ ਕਿੱਥੇ ਚੱਲੀ ਏ ਤੂੰ?
ਮੈਂ ਤਾਂ ਦੁਕਾਨ ਤੋਂ ਕਾਪੀ ਲੈ ਕੇ ਆਈ ਸੀਗੀ।
ਚੱਲ ਠੀਕ ਹੈ ਧੀਏ, ਧਿਆਨ ਨਾਲ ਜਾਈਂ ਘਰੇ।
ਠੀਕ ਆ ਤਾਰੋ।
ਦੇਖ ਲੈ ਵਿਚਾਰੀ ਕਿੰਨੀ ਮਾਸੂਮ ਜੀ ਬੱਚੀ ਹੈ, ਇਹਦਾ ਤਾਂ ਉਂਝ ਹੀ ਪਿਆਰ ਆਉਂਦਾ ਹੈ, ਪਤਾ ਨਹੀਂ ਇਹਦੀ ਦਾਦੀ ਨੂੰ ਤੇ ਇਹਦੇ ਪਿਓ ਨੂੰ ਇਹਦਾ ਪਿਆਰ ਕਿਉਂ ਨਹੀਂ ਆਉਂਦਾ। ਕਿੱਡੇ ਚੰਦਰੇ ਨੇ। ਅੱਜ ਤੇ ਕੁਝ ਨਾ ਕੁਝ ਸਮਾਨ ਵਿਕ ਹੀ ਗਿਆ ਹੈ। ਚੱਲ ਸੌਦਾ ਪੱਤਾ ਲੈ ਆਵਾਂਗੇ ਘਰ ਦਾ। ਲੈ ਤੇ ਬਾਬੂ ਜੀ ਆਉਂਦੇ ਨੇ, ਚੰਗਾ ਹੋਇਆ। ਸਤਿ ਸ੍ਰੀ ਅਕਾਲ ਬਾਬੂ ਜੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਸੁਣਾ, ਹੋਰ ਪੁੱਤ ਠੀਕ ਠਾਕ ਹੈ ਤੂੰ?
ਚੰਗਾ ਹੋਇਆ ਤੁਸੀਂ ਮਿਲ ਗਏ ਮੈਨੂੰ। ਮੈਂ ਤੇ ਠੀਕ ਹਾਂ ਬਾਬੂ ਜੀ, ਆ ਤੁਸੀਂ ਦੱਸੋ ਠੀਕ ਠਾਕ ਹੋ ਨਾ?
ਉਹ ਸ਼ੇਰਾ, ਮੇਰੇ ਹਾਲ ਚਾਲ ਦਾ ਤੈਨੂੰ ਪਤਾ ਹੀ ਹੈ, ਤੁਰਿਆ ਫਿਰਦਾ ਇੱਕ ਲਾਸ਼, ਜਿਉਂਦਾ ਫਿਰਦਾ, ਕੀ ਦੱਸਾਂ ਪੁੱਤ ਤੈਨੂੰ।
ਉਹ ਤੇ ਮੈਨੂੰ ਪਤਾ ਹੈ ਬਾਬੂ ਜੀ, ਪਰ ਕੀ ਕਰੀਏ, ਜ਼ਿੰਦਗੀ ਤੇ ਜਿਉਣੀ ਪਏਗੀ। ਹੱਸ ਕੇ ਕੱਟ ਲੋ, ਰੋ ਕੇ ਕੱਟ ਲੋ, ਕੱਟਣੀ ਤੇ ਪੈਣੀ ਹੈ।
ਉਹ ਪੁੱਤ, ਮੇਰੇ ਕਰਮਾਂ ਦਾ ਪਰਮਾਤਮਾ ਨੇ ਰੋਣ ਹੀ ਲਿਖਿਆ, ਹਾਸੇ ਹੁਸੇ ਦਾ ਮੇਰੇ ਸਾਰੇ ਉਡਾ ਤੇ ਪਰਮਾਤਮਾ ਨੇ। ਪਤਾ ਨਹੀਂ ਕਿੰਨੇ ਕੁ ਦੁੱਖ ਦੇਊਗਾ ਹਜੇ, ਕਿੰਨੇ ਕੁ ਦੇਖਣੇ ਆ।
ਬਾਬੂ ਜੀ ਤੁਸੀਂ ਫਿਕਰ ਨਾ ਕਰਿਆ ਕਰੋ, ਜਿੰਨਾ ਤੁਹਾਨੂੰ ਦੁੱਖ ਹੈ ਨਾ, ਤੁਹਾਡੇ ਬਰਾਬਰ ਹੀ ਮੈਨੂੰ ਦੁੱਖ ਹੈ। ਇਹ ਵੀਰਾਂ ਬਹਿਣ ਦਾ ਤੇ ਮੈਨੂੰ ਬੜਾ ਹੀ ਦੁੱਖ ਹੈ, ਸੱਚੀ ਕੀ ਦੱਸਾਂ, ਮੈਂ ਦੱਸ ਨਹੀਂ ਸਕਦੀ ਤੁਹਾਡੇ ਕੋਲ। ਕੀ ਕਰਾਂ ਹੁਣ ਤੇ ਮੈਥੋਂ ਘਰੇ ਗੇੜਾ ਵੀ ਨਹੀਂ ਵੱਜਦਾ। ਉਹ ਇੱਕ ਤੇ ਮੇਰੇ ਮਾਮੂ ਦੀ ਕੁੜੀ ਆਈ ਹੋਈ ਹੈ ਨਾ ਮੀਨਾ, ਇੱਕ ਬਾਬੂ ਜੀ ਥੋੜੇ ਜਿਹੇ ਬਿਮਾਰ ਨੇ।
ਅੱਛਾ
ਇਹ ਮੀਨਾ ਨੂੰ ਵੀ ਮੈਂ ਕਿਸੇ ਖਾਸ ਕੰਮ ਲਈ ਬੁਲਾਇਆ ਹੈ। ਹਾਲੇ ਟਾਈਮ ਨਹੀਂ ਬਾਬੂ ਜੀ ਦੱਸਣ ਦਾ, ਟਾਈਮ ਆਏ ਤੇ ਮੈਂ ਤੁਹਾਨੂੰ ਦੱਸਾਂਗੀ ਕਿ ਮੀਨਾ ਨੂੰ ਮੈਂ ਕਿਉਂ ਬੁਲਾਇਆ ਹੈ।
ਅੱਛਾ ਅੱਛਾ ਪੁੱਤ, ਚੱਲ ਹੁਣ ਮੈਂ ਤੈਨੂੰ ਕੀ ਦੱਸਾਂ ਧੀਏ, ਹੁਣ ਉਹ ਤਾਂ ਇੰਨਾ ਕਲੇਸ਼ ਕਰਨ ਲੱਗ ਗਈ ਮੇਰੀ ਨੂੰਹ, ਬਸ ਪੁੱਛ ਹੀ ਨਾ। ਨਾ ਤਾਂ ਮੈਨੂੰ ਸਿੱਧਾ ਬੋਲਦੀ ਹੈ, ਨਾ ਵੀਰਾਂ ਨੂੰ। ਐਡੀ ਕੁ ਕੁੜੀ ਹੈ, ਉਹਨੂੰ ਵੀ ਨਹੀਂ ਬਖਸ਼ਦੀ, ਸਾਰਾ ਦਿਨ ਲੜਾਈ ਲੜਾਈ। ਆ ਹੁਣ ਜਵਾਕ ਜਿਵੇਂ ਵਿਚਾਰੇ ਉਹਨਾਂ ਨਾਲ ਤੁਰੇ ਫਿਰਦੇ ਨੇ, ਕੱਪੜਾ ਲੀੜਾ ਚੰਗਾ ਪਾ ਲੈਂਦੇ ਨੇ, ਉਹ ਵੀ ਵਿਚਾਰੀ ਕਰਦੀ ਹੈ ਵੀ ਮੈਂ ਪਾ ਲਾਂ, ਉਹਨੂੰ ਵੀ ਕਹਿੰਦੀ ਤੂੰ ਆਹ ਕੱਪੜੇ ਨਹੀਂ ਪਾਉਣੇ, ਤੂੰ ਆਹ ਨਹੀਂ ਕੁਛ ਕਰਨਾ। ਉਹਦੇ 'ਤੇ ਵੀ ਉਹ ਤਾਂ ਇੰਨੀਆਂ ਬੰਦਸ਼ਾਂ ਲਾਉਂਦੀ ਹੈ, ਜਵਾਕੜੀ ਵਿਚਾਰੀ ਸਾਰਾ ਦਿਨ ਡਰ ਡਰ ਕੇ ਰਹਿੰਦੀ ਹੈ। ਹੁਣ ਕੱਲ੍ਹ ਮੈਂ ਬੂਟ ਲਿਆਤੇ, ਬਸ ਇੰਨਾ ਕਲੇਸ਼ ਕਰਿਆ ਪੁੱਤ, ਇੰਨਾ ਕਲੇਸ਼ ਕਰਿਆ, ਮੈਨੂੰ ਵੀ ਪੁੱਠਾ ਸਿੱਧਾ ਬੋਲ ਗਈ। ਰਹਿੰਦਾ ਖੂੰਹਦਾ ਕੰਜਰ ਉਹਦਾ ਭਰਾ ਆਇਆ ਬੈਠਾ ਇੱਥੇ, ਉਹ ਲਾਈ ਜਾਂਦਾ ਬੱਤੀਆਂ, ਪਤਾ ਨਹੀਂ ਹਜੇ ਕੰਜਰ ਕਹਿ ਕੁ ਦਿਨ ਰਹੂਗਾ। ਹੁਣ ਸਕੀਮਾਂ ਕਰ ਰਹੇ ਨੇ, ਇਹਨੂੰ ਕੱਢ ਦਈਏ, ਇਹਨੂੰ ਤੋਰ ਕੁੜੀ ਨੂੰ। ਹੁਣ ਪੁੱਤ ਕਿਵੇਂ ਤੋਰਦੇ ਐਡੀ ਛੇਤੀ ਮੈਂ ਉਹਨੂੰ?
ਮੈਂ ਤਾਂ ਮਾਰ ਕੱਢਿਆ ਪੁੱਤ ਇਹਨਾਂ ਨੇ ਜਮਾਂ।
ਇਹ ਬਾਬੂ ਜੀ ਉਹੀ ਤੇ ਗੱਲ ਹੈ, ਕਹਿੰਦੇ ਜਿਸ ਤਨ ਲੱਗਿਆ ਸੋਈ ਜਾਣੇ, ਦੂਸਰੇ ਬੰਦੇ ਨੂੰ ਤੇ ਦੁੱਖ ਹੀ ਨਹੀਂ ਹੁੰਦਾ। ਇਹ ਤੇ ਉਹਦੀ ਮਾੜੀ ਗੱਲ ਏ, ਫਿਰ ਵੀ ਭਾਬੀ ਏ, ਰਿਸ਼ਤਾ ਤੇ ਹੈ ਹੀ ਹੈ ਨਾ, ਐਨੀ ਮਾੜੀ ਤੇ ਨਹੀਂ ਕਰਨੀ ਚਾਹੀਦੀ। ਨਾਲੇ ਉਹ ਵਿਚਾਰੀ ਛੋਟੀ ਬੱਚੀ ਦਾ ਕੀ ਕਸੂਰ ਏ? ਫੇਰ ਕੀ ਹੋਇਆ, ਬੱਚੇ ਤੇ ਜਿੱਦਾਂ ਦੇ ਮਰਜ਼ੀ ਕੱਪੜੇ ਪਾ ਲੈਣ।
ਹੋਰ ਪੁੱਤ, ਉਹ ਵਿਚਾਰੀ ਸਕੂਲ ਜਾਂਦੀ ਐ, ਨੰਗੇ ਪੈਰੀ ਜਾਂਦੀ ਸੀ, ਤੇ ਜੇ ਬੂਟ ਲਿਆ ਤੇ ਫਿਰ ਕੀ ਹੋ ਗਿਆ ਭਲਾ? ਕਿੰਨੀ ਕੁ ਆਫਤ ਆ ਗਈ ਲਾਲਾ, ਦੋ ਢਾਈ ਸੌ ਬੂਟ ਪਿੱਛੇ ਇੰਨਾ ਕਲੇਸ਼ ਕਰਿਆ, ਇਹ ਦੋ ਢਾਈ ਲੱਖ ਰੁਪਈਆ ਲਵਾਊ ਫਲਾਨਾ। ਪੁੱਤ ਸਦਾ ਤਾਂ ਨਹੀਂ ਇਹ ਇੱਧਰ ਰਹਿੰਦੇ, ਕਦੇ ਤਾਂ ਵਿਚਾਰੀ ਉਹ ਉਹਦੇ ਪਿੰਡ ਜਾਊਗੀ, ਚਿੱਕੜ ਪੜ੍ਹ ਕੇ ਕਦੇ ਇਹ ਕੁਛ ਲੱਗ ਜੂਗੀ। ਹੁਣ ਇਹਦੇ ਵਾਸਤੇ ਤਾਂ ਸੋਚਣਾ ਹੀ ਪਊਗਾ।
ਇਹ ਤੇ ਬਾਬੂ ਜੀ ਉਹੀ ਗੱਲ ਏ ਨਾ, ਉਹੀ ਗੱਲ ਹੋ ਗਈ। ਜਦੋਂ ਮਾੜੇ ਦਿਨ ਹੁੰਦੇ ਆ ਨਾ ਬੰਦੇ ਦੇ, ਤੇ ਸਾਰੇ ਦੁਸ਼ਮਣ ਬਣ ਜਾਂਦੇ ਨੇ।
ਪੁੱਤ ਬਸ ਪੁੱਛੀ ਨਾ, ਮੇਰਾ ਹਾਲ ਤਾਂ ਇੰਨਾ ਮਾੜਾ ਚੱਲ ਰਿਹਾ ਹੁਣ, ਨਾ ਤਾਂ ਵੀਰਾ ਬਣੀ ਦੇਖਿਆ ਜਾਂਦਾ, ਨਾ ਉਹ ਭਗਤੇ ਬਣੀ ਦੇਖਿਆ ਜਾਂਦਾ। ਉਹ ਵੀ ਵਿਚਾਰਾ ਬਿਰ ਬਿਰ ਕਰਦਾ, ਉਹਨੂੰ ਨਹੀਂ ਰੋਟੀ ਦਿੰਦੀ, ਨਾ ਉਹਨੂੰ ਪਾਣੀ ਪੁੱਛਦੀ ਹੈ। ਕੀ ਕਰੇ ਵਿਚਾਰਾ? ਅਸੀਂ ਤਾਂ ਤਿੰਨੇ ਜੀ ਉਹਨੇ ਸੂਲੀ ਤੇ ਟੰਗ ਛੱਡਿਆ ਪੁੱਤ, ਕੀ ਦੱਸਾਂ ਤੈਨੂੰ।
ਇਹ ਬਾਬੂ ਜੀ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਇਹ ਤੁਹਾਡੇ ਨੂੰਹ ਦਾ ਭਰਾ ਇੱਥੇ ਕੀ ਕਰਦਾ ਹੈ ਇੰਨੇ ਦਿਨ?
ਭਰਾ ਪੁੱਤ ਚੰਗਾ ਖਾਂਦਾ, ਕਦੇ ਆਹ ਲਿਆਂਦਾ ਕਦੇ ਆਹ ਲਿਆਂਦਾ, ਉਹਨੂੰ ਪੈਸੇ ਦੇ ਦਿੰਦੀ ਹੈ, ਤੂੰ ਆਹ ਲਿਆ, ਤੂੰ ਆਹ ਖਾ ਲਾ, ਤੂੰ ਆਹ ਖਾ ਲਾ। ਇੱਥੇ ਖਾਈ ਜਾਂਦਾ ਵਿਹਲਾ ਬੈਠਾ, ਕਿਹੜਾ ਸੋਚ ਫਿਕਰ ਆ, ਨਾ ਪਿੰਡ ਜਾਣ ਦਾ। ਸਾਰੇ ਮਲੰਗ ਇਕੱਠੇ ਹੋ ਗਏ ਪੁੱਤ, ਕੀ ਦੱਸਾਂ।
ਚੱਲ ਉਹ ਤੇ ਕੋਈ ਗੱਲ ਨਹੀਂ, ਆਪਣੀ ਭੈਣ ਕੋਲੇ ਆਇਆ ਮਿਲਣ ਗਿਲਣ ਤੇ ਆਉਣਾ ਹੀ ਹੈ ਬੰਦੇ ਨੇ। ਇਹ ਵੀਰਾਂ ਦਾ ਕੀ ਕਸੂਰ ਹੈ? ਵੀਰਾਂ ਨੂੰ ਕਿਉਂ ਪੁੱਠਾ ਸਿੱਧਾ ਬੋਲਦੇ ਆ ਵਿਚਾਰੀ ਨੂੰ?
ਉਹ ਪੁੱਤ ਮਿਲਣ ਗਿਲਣਾ ਇੱਕ ਦੋ ਦਿਨਾਂ ਦਾ ਹੁੰਦਾ, ਐ ਤਾਂ ਨਹੀਂ ਹੁੰਦਾ ਵੀ ਇੱਥੇ ਆ ਕੇ ਡੇਰੀ ਲਾ ਲਓ।
ਬਾਬੂ ਜੀ ਕੀ ਕਰਾਂ, ਮੇਰੀ ਤੇ ਮਜਬੂਰੀ ਹੈ, ਮੈਂ ਤੇ ਉਹਨੂੰ ਕੁਝ ਕਹਿ ਨਹੀਂ ਨਾ ਸਕਦੀ। ਮੈਨੂੰ ਤੇ ਅਗਲਾ ਕਹੇਗਾ ਇਹ ਕੌਣ ਹੈ, ਤੂੰ ਕੌਣ ਹੈ, ਮੈਂ ਤੇ ਕੁਝ ਬੋਲ ਨਹੀਂ ਨਾ ਸਕਦੀ।
ਪੁੱਤ ਮੈਂ ਸਾਰਾ ਕੁਛ ਹੀ ਕਰਦਾ ਫਿਰਦਾ, ਕਿੰਨੇ ਚੱਕਰ ਤਾਂ ਮੈਂ ਸਰਪੰਚ ਕੋਲੇ ਜਾਇਆ, ਆਪਣੇ ਪਿੰਡ ਵਾਲੇ ਸਰਪੰਚ ਨੂੰ ਵੀ ਆਖਿਆ। ਹੁਣ ਸਰਪੰਚ ਨੇ ਮੈਨੂੰ ਸਾਹ ਪਿਆ ਨਾ, ਕਹਿੰਦਾ ਮੈਂ ਉੱਥੋਂ ਵੀਰਾਂ ਦੇ ਸਹੁਰੇ ਵਾਲੇ ਸਰਪੰਚ ਨਾਲ ਗੱਲ ਕਰੀ ਹੈ, ਕਹਿੰਦਾ ਆਪਾਂ ਤਾਇਆ ਚੱਲਾਂਗੇ, ਤੂੰ ਫਿਕਰ ਨਾ ਕਰ, ਉਹ ਮੇਰੀ ਵੀ ਭੈਣ ਹੈ। ਇੱਥੋਂ ਤੱਕ ਹੌਸਲਾ ਦਿੱਤਾ ਪੁੱਤ। ਹੁਣ ਫਿਰ ਇਦੋਂ ਉੱਤੇ ਮੈਂ ਹੁਣ ਇਕੱਲਾ ਕੀ ਕਰ ਸਕਦਾ?
ਕੋਈ ਗੱਲ ਨਹੀਂ ਬਾਬੂ ਜੀ, ਸਾਰੇ ਮਸਲੇ ਦਾ ਹੱਲ ਹੋ ਜਾਏਗਾ, ਐਦਾਂ ਦੀ ਕੋਈ ਗੱਲ ਨਹੀਂ ਹੁੰਦੀ, ਇਹ ਤੇ ਕੋਈ ਸਮਾਂ ਹੁੰਦਾ ਹੈ ਬੰਦੇ ਦਾ। ਬਾਕੀ ਤੇਰੀ ਧੀ ਹੈ ਨਾ ਤਾਰੋ, ਤੂੰ ਧੀ ਆਖਿਆ ਹੈ ਨਾ, ਤੇ ਤੈਨੂੰ ਧੀ ਬਣ ਕੇ ਦਿਖਾਵਾਂਗੀ, ਤੇਰੇ ਨਾਲ ਖੜੀ ਹਾਂ ਮੋਢੇ ਨਾਲ ਮੋਢਾ ਜੋੜ ਕੇ, ਤੇਰੇ ਦੁੱਖ ਸੁੱਖ ਦੀ ਸੀਰੀ ਰਵਾਂਗੀ ਹਮੇਸ਼ਾ, ਤੂੰ ਫਿਕਰ ਨਾ ਕਰਿਆ ਕਰ ਬਾਬੂ ਜੀ।
ਚੱਲ ਪੁੱਤ, ਸ਼ਾਬਾਸ਼, ਸ਼ਾਬਾਸ਼ ਹੈ ਤੇਰੇ ਧੀਏ। ਚੱਲ ਮੈਨੂੰ ਇੰਨਾ ਕੁ ਤਾਂ ਹੌਸਲਾ ਹੈ, ਕੋਈ ਮੇਰਾ ਦੁੱਖ ਵੰਡਾਉਣ ਵਾਲਾ ਹੈਗਾ। ਤੂੰ ਧੀਏ ਜਦੋਂ ਵਿਹਲੀ ਹੁੰਦੀ ਹੈ ਮਾਰ ਲਿਆ ਕਰ ਘਰੇ ਗੇੜਾ, ਨਾਲੇ ਉਹਦੇ ਵਿਚਾਰੀ ਨਾਲ ਦੁੱਖ ਸੁੱਖ ਕਰ ਲਿਆ ਕਰ ਵੀਰਾਂ ਨਾਲ।
ਕੋਈ ਗੱਲ ਨਹੀਂ ਬਾਬੂ ਜੀ, ਮੈਂ ਮਾਰਾਂਗੀ ਗੇੜਾ, ਜ਼ਰੂਰ ਮਾਰਾਂਗੀ, ਵੀਰਾਂ ਭੈਣ ਨੂੰ ਮਿਲ ਕੇ ਆਵਾਂਗੀ ਮੈਂ।
ਸ਼ਾਬਾਸ਼ ਹੈ ਤੇਰੇ ਧੀਏ, ਸ਼ਾਬਾਸ਼।
ਠੀਕ ਹੈ ਬਾਬੂ ਜੀ, ਐਵੇਂ ਫਿਕਰ ਨਾ ਕਰਿਆ ਕਰੋ।
ਚੰਗਾ ਪੁੱਤ, ਤੇਰੇ ਵਰਗੀ ਧੀ ਤਾਂ ਪਰਮਾਤਮਾ ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ। ਇਹਦੇ ਵਿਚਾਰੀ ਤੇ ਮਿਹਰ ਕਰੀ, ਮਿਹਰ ਕਰੀ।
ਬਾਈ, ਮੈਂ ਤਾਂ ਤੈਨੂੰ ਇਹ ਕਹਿੰਦੀ ਸੀਗੀ, ਕਿੰਨੇ ਦਿਨ ਹੋ ਗਏ ਜਿੱਦਣ ਦਾ ਆਇਆ ਕੱਦੂ ਖਾਈ ਜਾਨਾ ਗਾ। ਅੱਜ ਨਾ ਆਹ ਫੜ ਪੈਸੇ, ਆਪਦੀ ਮਨਪਸੰਦ ਸਬਜ਼ੀ ਲਈ ਜਾਂ ਮੁਰਗਾ ਲਈ। ਕਿੰਨੇ ਦਿਨ ਹੋ ਗਏ ਬਣਾਇਆ ਨਹੀਂ ਸੀਗਾ।
ਮੁਰਗਾ ਦਾ ਭੈਣੇ ਅੰਦਰੋਂ ਅੰਦਰੀ ਆਪਾਂ ਬਣਾਈ ਰੱਖਿਆ, ਪਰ ਤੂੰ ਐਂ ਕਰ, ਆ ਪੈਰ ਦੀ ਦਵਾਈ ਵੀ ਲੈ ਆਈ, ਮੇਰੇ ਨਾਲ ਚੱਲ ਆ ਜਾ।
ਮੈਂ ਠੀਕ ਆ, ਮੇਰੇ ਪੈਰ ਨੂੰ ਕੀ ਹੋਇਆ?
ਉਹ ਮੈਨੂੰ ਪਤਾ ਤੂੰ ਇਹੀ ਕਹੀ ਨਾ, ਠੀਕ ਐ ਚੱਲੀਏ।
ਚੱਲ ਚੰਗਾ।
ਕਿਤੇ ਲੰਗ ਮਰੀ ਜਾਨੀ ਆ, ਨਾਲੇ ਆਉਂਦਾ ਹੋਇਆ ਤੇਰੇ ਮਨਪਸੰਦ ਦਾ ਮੁਰਗਾ ਲੈ ਕੇ ਆਵਾਂਗੇ। ਹੋਰ ਤਾਂ ਤੂੰ ਮੈਨੂੰ ਪਤਾ ਤੂੰ ਉੱਥੇ ਕੜਕਣਾ ਖਾਂਦੀ ਰਹੀ ਆ।
ਚੱਲ। ਆ ਵੇਖ ਲਈ ਮਾੜਾ ਜਾ।
ਤੁਰਿਆ ਜਾਂਦਾ ਨਹੀਂ, ਕਹਿੰਦੀ ਠੀਕ ਆ। ਆ ਬਾਰੇ ਮੋਟਰਸਾਈਕਲ ਖੜਾ ਉਹ ਤੇ ਬਹਿ ਜੀ।
ਤੇ ਮੈਨੂੰ ਐ ਸੀ ਮੱਚੂਗੀ।